ਮੁਰਦਾਬਾਦ! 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 ਸਰਕਾਰੀ ਅਫਸਰ ਮੁਰਦਾਬਾਦ! ਬਲਾਕ ਪ੍ਰਸ਼ਾਸਨ ਮੁਰਦਾਬਾਦ! ਬਲਾਕ ਪ੍ਰਸ਼ਾਸਨ ਮੁਰਦਾਬਾਦ! ਨਰੇਗਾ ਪ੍ਰਸ਼ਾਸਨ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਰੀਨਾ ਮੈਡਮ ਮੁਰਦਾਬਾਦ!
ਕੱਢਦੇ ਆ, ਬਲਾਕੋਂ ਕੱਢਦੇ ਆ।
ਮੇਰੇ ਵੱਲੋਂ ਮੇਰੇ ਸਾਰੇ ਆਗੂ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਜੋ ਕਿ ਆਪਾਂ ਅੱਜ ਪਹੁੰਚੇ ਆਪਾਂ ਬਲਾਕ ਦੇ ਵਿੱਚ ਕੱਲ ਖੁਰਦ। ਆਪਣੇ ਨਾਲ ਬਹੁਤ ਬੁਰਾ ਵਿਵਹਾਰ ਕੀਤਾ ਜਾਂਦਾ ਹੈ ਕਿ ਜੋ ਕੰਮ ਨਹੀਂ ਦਿੱਤਾ ਜਾਂਦਾਗਾ। ਆਪਾਂ ਨੂੰ ਛੇ ਮਹੀਨੇ ਹੋ ਗਏ ਗੇੜੇ ਲਾਉਂਦਿਆਂ ਨੂੰ, ਛੇ ਦਿਨ ਦਾ ਕੰਮ ਦਿੱਤਾ ਜਾਂਦਾ ਹੈ ਤੇ ਦੋ ਮਹੀਨੇ ਘਰੇ ਬਿਠਾਇਆ ਜਾਂਦਾ ਹੈ। ਇਹਨਾਂ ਦਾ ਰਵੱਈਆ ਬਹੁਤ ਗੰਦਾ ਹੈ, ਜਿਸ ਕਰਕੇ ਆਪਾਂ ਨੂੰ ਧੱਕੇ ਖਾਣੇ ਪੈਂਦੇ ਆ ਤੇ ਆਪਣੇ ਮਜ਼ਦੂਰਾਂ ਦਾ ਕੋਈ ਵੀ ਹੱਕ ਨਹੀਂ ਦਿੱਤਾ ਜਾਂਦਾਗਾ। ਮੈਂ ਚਾਹੁੰਦੀ ਆ ਕਿ ਆਪਾਂ ਨੂੰ ਸਾਰੇ ਹੱਕ ਤਾਂ ਮਨਜ਼ੂਰ ਆ ਸਰਕਾਰ ਵੱਲੋਂ, ਪਰ ਇਹ ਦਿੱਤੇ ਨਹੀਂ ਜਾਂਦੇਗੇ, ਨਾ ਹੀ ਕੰਮ ਸਹੀ ਢੰਗ ਨਾਲ ਦਿੱਤਾ ਜਾਂਦਾ। ਜੋ ਕਿ ਆਪਾਂ ਕਹਿੰਦੇ ਆ ਕਿ ਸੌ ਦਿਨ ਦਾ ਕੰਮ ਦਿੱਤਾ ਜਾਂਦਾ, ਪਰ ਸੌ ਦਿਨ ਦਾ ਕੰਮ ਪੂਰਾ ਨਹੀਂ ਦਿੱਤਾ ਜਾਂਦਾਗਾ। ਸਰਕਾਰ ਨੇ ਤਾਂ ਸੌ ਦਿਨ ਦਾ ਕੰਮ ਦਿੱਤਾ, ਪਰ ਇਹ ਨਹੀਂ ਸੌ ਦਿਨ ਦਾ ਕੰਮ ਦਿੰਦੇ। ਜੋ ਕਿ ਪੰਜਾਹ ਦਿਨ ਦਾ ਕੰਮ ਦਿੱਤਾ ਜਾਂਦਾ ਹੈ ਤੇ ਪੰਜਾਹ ਦਿਨ ਇਹਨਾਂ ਦੇ ਖਾਤੇ ਵਿੱਚ ਹੀ ਰਹਿੰਦੇ ਹਨ, ਉਹ ਪੈਸੇ ਖਾ ਲੈਂਦੇ ਹਨ। ਤੇ ਜਿਵੇਂ ਇਹਨਾਂ ਨੇ ਆਪਣੇ ਐਪ ਦਿੱਤੇ ਗਏ ਹਨ ਆਪਣੇ ਬੰਦਿਆਂ ਨੂੰ, ਉਹਨਾਂ ਵਿੱਚੋਂ ਇਹਨਾਂ ਨੇ ਆਪਣੀਆਂ ਤਿੰਨ ਤਿੰਨ ਹਾਜ਼ਰੀਆਂ ਲਾ ਕੇ ਉਹਨਾਂ ਨੂੰ ਪੈਸੇ ਦਿੰਦੇ ਆ ਬਲਾਕ ਵਾਲਿਆਂ ਨੂੰ, ਜੋ ਕਿ ਇਹਨਾਂ ਦੇ ਗੂਗਲ ਪੇ ਨੰਬਰ ਵੀ ਸਾਡੇ ਕੋਲ ਆ। ਤੇ ਲੋਕਪਾਲ ਦੇ ਅਸੀਂ ਕੇਸ ਲਾਇਆ ਸੀ, ਉਹਨਾਂ ਨੂੰ ਇਹਨਾਂ ਨੇ ਖਰੀਦ ਲੈਂਦੇ ਆ, ਉਹ ਇਹਨਾਂ ਦੀ ਹਾਮੀ ਭਰਦੇ ਆ ਤੇ ਉਹ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ। ਕਹਿ ਦਿੰਦੇ ਜ਼ਿਆਦਾ ਟਾਈਮ ਕੇਸ ਲੰਮਾ ਨਹੀਂ ਚਲਾਉਣਾਗਾ। ਜੋ ਸਾਨੂੰ ਬਹੁਤ ਇਹਨਾਂ ਦੇ ਦੁੱਖ ਹੁੰਦਾ ਹੈ ਕਿ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀਗੀ ਤੇ ਅਸੀਂ ਇਹਨਾਂ ਦੇ ਲਈ ਇੰਨੇ ਤਰਲੇ ਮਾਰਦੇ ਤਰੀਕਾ ਭੁਗਤਦੇ ਆ, ਪਰ ਸਾਡਾ ਤਾਂ ਕੋਈ ਵੀ ਹੱਕ ਸਾਨੂੰ ਨਹੀਂ ਦਿੱਤਾ ਜਾਂਦਾ। ਜੋ ਅਸੀਂ ਬਹੁਤ ਅੱਕੇ ਪਏ ਹਾਂ ਇਹਨਾਂ ਤੋਂ, ਅੱਜ ਸਾਨੂੰ ਬਲਾਕ ਵਿੱਚ ਇਕੱਠੇ ਹੋਣਾ ਪਿਆ ਏ ਤੇ ਸਾਡਾ ਮਨ ਇੰਨਾ ਪਰੇਸ਼ਾਨ ਹੁੰਦਾ ਹੈ ਕਿ ਸਾਡੇ ਗਰੀਬ ਪਰਿਵਾਰਾਂ ਦਾ ਨਰੇਗਾ ਦੇ ਨਾਲ ਕੰਮ ਚੱਲਦਾ ਹੈ ਤੇ ਜੋ ਕਿ ਉਹ ਵੀ ਅਸੀਂ ਘਰੇ ਬੈਠੇ ਆ ਤੇ ਮਹਿੰਗਾਈ ਸਰਕਾਰ ਨੇ ਇੰਨੀ ਕੀਤੀ ਹੋਈ ਆ ਕਿ ਸਾਨੂੰ ਬਹੁਤ ਔਖਾ ਹੋ ਜਾਂਦਾ ਹੈ ਘਰ ਚਲਾਉਣਾ, ਸਾਡੇ ਬੱਚੇ ਪੜ੍ਹਦੇ ਹਨ। ਇੰਨਾ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਭੀਮ, ਜੈ ਭਾਰਤ। ਅਸੀਂ ਇੱਥੇ ਬਲਾਕ ਚ ਆਉਂਦੇ ਆ, ਧੁੱਪੇ ਧੁੱਪੇ ਗਰਮੀ 'ਚ ਜਾਂ ਅਸੀਂ ਮਰ ਜਾਂਦੇ ਆ, ਆ ਕੇ ਸਾਡੀ ਗੱਲ ਨਹੀਂ ਸੁਣਦੇਗੇ। ਭੁੱਖੇ ਭਾਣੇ ਅਸੀਂ ਆਉਂਦੇ ਆ, ਜਵਾਕ ਘਰੇ ਛੱਡ ਕੇ ਆਉਂਦੇ ਆ, ਸਾਡੀ ਕੋਈ ਸੁਣਵਾਈ ਨਹੀਂ ਕਰਦੇ। ਇਹ ਪੱਖਿਆਂ ਥੱਲੇ ਬੈਠੇ ਹੁੰਦੇ ਆ, ਅੱਗੋਂ ਅਸੀਂ ਆਉਂਦੇ ਆ ਤੇ ਸਾਨੂੰ ਮਾੜਾ ਚੰਗਾ ਬੋਲਦੇ ਆ, ਅੱਗੋਂ ਸਾਨੂੰ ਕਹਿੰਦੇ ਆ ਵੀ ਅਕਲ ਨਹੀਂ ਹੈਗੀ। ਅਸੀਂ ਇਹਨਾਂ ਨਾਲ ਵਧੀਆ ਰਵੱਈਆ ਕਰਦੇ ਆ, ਫਿਰ ਵੀ ਇਹ ਸਾਨੂੰ ਕਹਿ ਦਿੰਦੇ ਆ ਤੁਹਾਨੂੰ ਅਕਲ ਨਹੀਂ ਹੈਗੀ, ਆਏ ਆ ਜਿਉਂ ਆ। ਸਾਡੀ ਇੱਥੇ ਕੋਈ ਗੱਲਬਾਤ ਨਹੀਂ ਸੁਣਦੇ ਪਏਗੇ, ਇਹ ਆਪਦੀ ਸੁਣਾਉਂਦੇ ਆ ਸਾਨੂੰ, ਉਹਨਾਂ ਨਾਲ ਰਲੇ ਹੋਏ ਆ।
ਨਾ ਸਾਨੂੰ ਕੰਮ ਦੇ ਰਹੇ।
ਨਾ ਹੀ ਸਾਨੂੰ ਕੰਮ ਦਿੰਦੇ ਪਏ ਆ। ਦੂਜੀ ਲੇਬਰ ਨੂੰ ਦੇ ਦਿੰਦੇ ਆ, ਸਾਡੇ ਵਾਰੀ ਕਹਿ ਦਿੰਦੇ ਆ ਪ੍ਰੋਜੈਕਟਾਂ 'ਚ ਹੀ ਪੈਸੇ ਨਹੀਂ ਜਾਂ ਪ੍ਰੋਜੈਕਟ ਨਹੀਂ ਬਣਦੇ ਪਏਗੇ।
ਜੈ ਭੀਮ, ਜੈ ਭਾਰਤ ਸਾਰਿਆਂ ਨੂੰ। ਅਸੀਂ ਕਾਫੀ ਦਿਨਾਂ ਤੋਂ ਅ, ਗੇੜੇ ਕੱਢ ਰਹੇ ਹਾਂ ਬਲਾਕ ਦੇ ਤੇ ਸਾਈਨ ਵੀ ਅਸੀਂ ਦੂਰੋਂ ਜਾ ਕੇ ਜਈਆਂ ਦੇ ਕਰਵਾ ਕੇ ਲਿਆਉਂਦੇ ਹਾਂ ਤੇ ਉਹਦੇ ਨਾਲ ਸਾਡਾ ਤੇਲ ਖਰਚਾ ਇੰਨਾ ਵੱਧ ਜਾਂਦਾ ਵਾ ਵੀ ਉਨੀ ਸਾਡੀ ਦਿਹਾੜੀ ਨਹੀਂ ਹੁੰਦੀ ਗੀ। ਤੇ ਅ, ਇੱਥੇ ਜਦੋਂ ਅਸੀਂ ਕੰਮ ਲੈਣ ਲਈ ਆਉਂਦੇ ਹਾਂ ਤੇ ਸਾਨੂੰ ਇੱਥੋਂ ਇਹ ਗੱਲ ਕਹਿ ਕੇ ਮੋੜ ਦਿੱਤਾ ਜਾਂਦਾ ਵੀ ਪ੍ਰੋਜੈਕਟ ਨਹੀਂ ਹੈਗਾ ਗਾ। ਜਦੋਂ ਕਿ ਸਰਪੰਚ ਦੀ ਲੇਬਰ ਆ ਜਿਹੜੀ ਸਾਡੇ ਪਿੰਡ, ਉਹ ਸਰਪੰਚ ਦੀ ਲੇਬਰ ਦਾ ਕੰਮ ਕੱਢ ਦਿੱਤਾ ਜਾਂਦਾ, ਉਹਨਾਂ ਵਾਰੀ ਪ੍ਰੋਜੈਕਟ ਆ ਜਾਂਦਾ, ਸਾਡੇ ਵਾਰੀ ਪ੍ਰੋਜੈਕਟ ਨਹੀਂ ਹੁੰਦਾ। ਜੇ ਅਸੀਂ ਕੋਈ ਅੱਗੋਂ ਥੋੜ੍ਹੇ ਬਹੁਤ ਸਵਾਲ ਜਵਾਬ ਕਰਦੇ ਹਾਂ ਤੇ ਫਿਰ ਸਾਨੂੰ ਅੱਗੋਂ ਉਲਟਾ ਇਹ ਜਵਾਬ ਦਿੱਤਾ ਜਾਂਦਾ ਵੀ ਤੁਹਾਨੂੰ ਅ, ਬਦਤਮੀਜ਼ੀ ਨਾਲ ਗੱਲ ਨਹੀਂ ਕਰਨੀ ਚਾਹੀਦੀ, ਤੁਸੀਂ ਬਦਤਮੀਜ਼ੀ ਕਰਦੇ ਆ। ਜਿੱਦਾਂ ਕਿ ਆ ਭੈਣ, ਕੋਈ ਵੀ ਅਸੀਂ ਕਿਸੇ ਦੇ ਨਾਲ ਬਦਤਮੀਜ਼ੀ ਨਹੀਂ ਕਰਦੇ, ਵਧੀਆ ਅਸੀਂ ਕੋਈ ਸਵਾਲ ਜਵਾਬ ਤਾਂ ਅਸੀਂ ਕਰਨੇ ਹੁੰਦੇ ਆ, ਕਿਉਂ ਤੁਸੀਂ ਸਾਡੇ ਲਈ ਇੱਥੇ ਨੌਕਰੀਆਂ ਕਰ ਰਹੇ ਆ, ਕਿਸੇ ਲਈ ਨਹੀਂ ਕਰ ਰਹੇ। ਅਸੀਂ ਸਵਾਲ ਜਵਾਬ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੇਗਾ ਤੁਹਾਡੇ ਨਾਲ? ਤੇ ਇਹ ਇਹ ਜਿੰਨਾ ਵੀ ਧੱਕੇਸ਼ਾਹੀ ਕਰ ਰਹੇ ਆ, ਸਭ ਸਰਪੰਚਾਂ ਦੀ ਸ਼ਹਿ ਤੇ ਹੋ ਰਿਹਾ ਵਾ ਜਿੰਨਾ ਵੀ ਹੋ ਰਿਹਾ। ਤੇ ਸਰਪੰਚਾਂ ਸਰਪੰਚਾਂ ਦੀਆਂ ਲੇਬਰਾਂ ਦਾ ਕੰਮ ਧੜਾ ਧੜ ਧੜਾ ਧੜ ਚੱਲੀ ਜਾਂਦਾ ਆ। ਕੁਝ ਕੁ ਦਿਨਾਂ ਤੋਂ ਇਹ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗ ਪਏ ਆ ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਵੀ ਜਿੱਦਾਂ ਤੁਸੀਂ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਦੇ ਆ ਨਾ, ਤੇ ਕਿਸੇ ਦਿਨ ਉਹ ਸਮਾਂ ਆ ਜਾਣਾ ਵੀ ਅਸੀਂ ਵੀ ਤੁਹਾਨੂੰ ਬਾਹਰ ਕੱਢ ਕੇ ਇੱਥੇ ਤਾਲੇ ਲਾਵਾਂਗੇ।
ਨਰੇਗਾ ਪ੍ਰਸ਼ਾਸਨ ਮੁਰਦਾਬਾਦ! ਨਰੇਗਾ ਪ੍ਰਸ਼ਾਸਨ ਮੁਰਦਾਬਾਦ! ਨਰੇਗਾ ਪ੍ਰਸ਼ਾਸਨ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ।
ਤੁਹਾਡੇ ਕੋਲ
ਹਾਂ, ਚਲੋ ਬੋਲ ਲਓ, ਫਿਰ ਕਰਦੇ ਹਾਂ, ਬੋਲੋ।
ਮੈਂ ਸਤਨਾਮ ਸਿੰਘ ਪਿੰਡ ਪਿਆਰਿਆਣੇ ਤੋਂ ਬੋਲ ਰਿਹਾ। ਸਾਡੇ ਪਿਆਰਿਆਣੇ ਦੇ ਸਰਪੰਚ ਜੋ ਮਨਦੀਪ ਸਿੰਘ ਕਹਿ ਰਿਹਾ ਕਿ ਮੇਰੇ ਤੋਂ ਬਗੈਰ ਨਰੇਗਾ ਦਾ ਕੰਮ ਨਹੀਂ ਦਿੱਤਾ ਜਾਊਗਾ। ਜੋ ਮੈਂ ਕਹੂੰਗਾ, ਮੇਰੇ ਇਸ਼ਾਰੇ ਤੇ ਪਿੰਡ ਪਿਆਰਿਆਣੇ ਦਾ ਕੰਮ ਚੱਲੂਗਾ, ਜੋ ਕਿ ਮੇਰਾ ਲੋਕਪਾਲ ਦੇ ਵਿੱਚ ਕੇਸ ਚੱਲਦਾ ਸੀ ਅਤੇ ਉਸ ਦੇ ਵਿੱਚ ਮਨੋਜ ਕੁਮਾਰ ਨੇ ਖਾਸ ਸ਼ਬਦਾਂ ਵਿੱਚ ਲਿਖਿਆ ਗਿਆ ਹੈ ਕਿ ਪਿੰਡ ਦੇ ਮਨਦੀਪ ਸਿੰਘ ਸਰਪੰਚ ਕਹਿ ਰਿਹਾ ਹੈ ਕਿ ਮੇਰੇ ਤੋਂ ਬਗੈਰ ਪਿਆਰਿਆਂ ਦਾ ਕੰਮ ਨਹੀਂ ਕੱਢਿਆ ਜਾਏਗਾ ਅਤੇ ਜੋ ਆਪ ਉਹ ਆਪਦਾ ਮਸਟਰੋਲ ਕਢਾਉਂਦਾ ਹੈ ਤੇ ਘਰ ਬੈਠਾ ਹੀ ਫੋਟੋ ਤੋਂ ਫੋਟੋ ਕਰਕੇ ਨਕਲੀ ਜਾਲੀ ਹਾਜ਼ਰੀਆਂ ਲਾ ਕੇ ਖਾਤਿਆਂ ਵਿੱਚ ਪੈਸੇ ਪਾਉਂਦਾ ਅਤੇ ਸਾਡੇ ਮਜ਼ਦੂਰਾਂ ਦਾ ਮਸਟਰੋਲ ਨੂੰ ਰੋਕਿਆ ਹੋਇਆ ਹੈ ਤੇ
ਬੀਬੀ ਆ ਬੁੱਢੀਆਂ ਦੀਆਂ ਦੋ ਜਾਣੀਆਂ ਬੀਬੀਆਂ, ਸਿਆਪਾ ਕਰੋ ਮਾੜੇ ਜਿਹੇ, ਪੇਟ ਸਿਆਪਾ ਕਰਕੇ ਇਹਨਾਂ ਦਾ ਆ ਜਾਓ ਨੇੜੇ।
ਮੇਰੇ ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਅੱਜ ਕੱਲ ਖੁਰਦ ਬਲਾਕ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਮਨਰੇਗਾ ਆਗੂ ਪਹੁੰਚੇ ਹੋਏ ਆ, ਜਿਸ ਵਿੱਚ ਬਹੁਤ ਵੱਡੀ ਇੱਕ ਮੁਸ਼ਕਲ ਆ ਰਹੀ ਆ। ਇਸ ਦੇ ਸਬੰਧ ਵਿੱਚ ਬਲਾਕ ਕੱਲ ਖੁਰਦ ਦੇ ਪਿੰਡਾਂ ਲਈ ਆਰਡਰ ਕੀਤਾ ਸੀਗਾ ਐਡੀਸ਼ਨਲ ਡਿਪਟੀ ਕਮਿਸ਼ਨਰ ਨੇ। ਆ ਪੱਤਰ ਨੰਬਰ ਵੀ ਹੈਗਾ ਤੇ ਤਰੀਕ ਵੀ ਹੈਗੀ ਆ, ਸਤਾਰਾਂ ਚਾਰ ਨੂੰ ਹੁਕਮ ਜਾਰੀ ਕੀਤੇ ਸੀਗੇ ਕਿ ਜਿਹੜੇ ਮੰਗ ਪੱਤਰ ਦਿੱਤੇ ਗਏ ਆ, ਉਹਨਾਂ ਤੇ ਕੰਮ ਦਿੱਤਾ ਜਾਵੇ। ਤਾਂ ਸਤਾਰਾਂ ਤਰੀਕ ਤੋਂ ਲੈ ਕੇ ਅੱਜ ਸੱਤ ਤਰੀਕ ਹੋ ਗਈ, ਲਗਭਗ ਪੰਦਰਾਂ ਦਿਨ ਤੋਂ ਵੀ ਵੀਹ ਦਿਨ ਜਿਹੜੇ ਹੈਗੇ ਆ ਉਹ ਹੋ ਗਏ ਤੇ ਦਫ਼ਤਰਾਂ ਦੇ ਵਿੱਚ ਇਹਨਾਂ ਆਰਡਰਾਂ ਦੇ ਮੁਤਾਬਕ ਵੀ ਕੋਈ ਸੁਣਾਈ ਨਹੀਂ ਹੈਗੀ ਬਲਾਕ ਦੇ ਵਿੱਚ। ਬੜੇ ਦੁੱਖ ਦੀ ਗੱਲ ਆ ਕਿ ਸਾਡਾ ਜ਼ਿਲ੍ਹੇ ਦਾ ਐਡੀਸ਼ਨਲ ਡਿਪਟੀ ਕਮਿਸ਼ਨਰ ਆ, ਉਹਨਾਂ ਦੇ ਹੁਕਮਾਂ ਦੀ ਵੀ ਕੋਈ ਪਾਲਣਾ ਨਹੀਂ ਹੈਗੀ। ਦੂਸਰੇ ਨੰਬਰ ਤੇ ਕਿ ਆ ਪਿੰਡ ਪਿਆਰੇ ਆਣੇ ਤੋਂ ਅਤੇ ਪਿੰਡ ਕਾਲੀਏ ਵਾਲੇ ਤੋਂ ਅਤੇ ਪਿੰਡ ਕਲਾਸ ਤੋਂ ਲੋਕਪਾਲ ਦੇ ਵਿੱਚ ਕੇਸ ਲੱਗੇ ਸੀਗੇ। ਕੇਸ ਦੇ ਵਿੱਚ ਬੜੀ ਸਖਤੀ ਦੇ ਨਾਲ ਆਰਡਰ ਵੀ ਕੀਤੇ ਗਏ ਤੇ ਨਾਲ ਇਹਦੇ ਵਿੱਚ ਵੀ ਲਿਖਿਆ ਹੋਇਆ ਕਿ ਘੱਟੋ ਘੱਟ ਪੰਦਰਾਂ ਦਿਨਾਂ ਦੇ ਅੰਦਰ ਜਿਹੜਾ ਹੈਗਾ ਉਹ ਮਨਰੇਗਾ ਮਜ਼ਦੂਰਾਂ ਨੂੰ ਕੰਮ ਦਵਾਇਆ ਜਾਵੇ। ਇਹ ਸਾਡਾ ਲੋਕਪਾਲ ਦਾ ਕੇਸ ਵੀ ਲੱਗਿਆ ਹੋਇਆ, ਪਰ ਫਿਰ ਵੀ ਜਿਹੜਾ ਹੈਗਾ ਕਿ ਇੱਥੋਂ ਦੇ ਬਲਾਕ ਦੇ ਜਿਹੜੇ ਜੀਆਰਐਸ, ਏਪੀਓ ਤੇ ਬੀਡੀਓ ਇਹ ਬਹੁਤ ਵੱਡੀ ਲੁੱਟ ਕਰ ਰਹੇ ਆ। ਇੱਥੋਂ ਬੀਬੀਆਂ ਨੇ ਦੱਸਿਆ ਹੋਇਆ ਕਿ ਉਹਨਾਂ ਬੰਦਿਆਂ ਨੂੰ ਕੰਮ ਮਿਲਦਾ ਕਿ ਜਿਨ੍ਹਾਂ ਨੇ ਨਜਾਇਜ਼ ਹਾਜ਼ਰੀਆਂ ਲਾ ਕੇ ਇਹਨਾਂ ਨੂੰ ਪੈਸੇ ਵੰਡ ਕੇ ਦੇਣੇ ਹੁੰਦੇ ਆ। ਤਾਂ ਇਸੇ ਸਬੰਧ ਵਿੱਚ ਆ ਲਿਖਿਆ ਸਾਫ਼-ਸਾਫ਼, ਪਿੰਡ ਪਿਆਰੇ ਆਣੇ ਤੋਂ ਜੀਆਰਐਸ ਲੋਕਪਾਲ ਦੇ ਦਫ਼ਤਰਾਂ ਦੇ ਵਿੱਚ ਬਿਆਨ ਦੇ ਕੇ ਆਇਆ ਕਿ ਸਾਨੂੰ ਸਰਪੰਚ ਜਿਹੜੇ ਹੈਗੇ ਆ ਕੰਮ ਨਹੀਂ ਚੱਲਣ ਦਿੰਦੇ। ਤਾਂ ਲੋਕਪਾਲ ਦੇ ਵੀ ਜਿਹੜੀ ਹੈਗੇ ਹੁਕਮਾਂ ਦੀ ਉਲੰਘਣਾ ਨਹੀਂ ਕੀਤੀ ਕੀਤੀ ਜਾਂਦੀ ਆ, ਉਹਨਾਂ ਦੇ ਵੀ ਪਾਲਣਾ ਨਹੀਂ ਕੀਤੀ ਜਾਂਦੀ। ਤਾਂ ਕਿੱਥੇ ਸਾਡਾ ਜਿਹੜਾ ਮਜ਼ਦੂਰ ਕੈਟਾਗਰੀ ਦਾ ਹੱਕ ਆ, ਉਹ ਕਿਵੇਂ ਮਿਲ ਸਕਦਾ ਹੈ? ਉਹ ਨਹੀਂ ਮਿਲ ਸਕਦਾ। ਤਾਂ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ। ਜਿਸ ਤਰ੍ਹਾਂ ਤੁਸੀਂ ਅੱਜ ਇਕੱਠੇ ਹੋ ਕੇ ਆਏ ਹੋ, ਇਸੇ ਤਰ੍ਹਾਂ ਵੱਡੀ ਗਿਣਤੀ ਦੇ ਨਾਲ ਤੁਹਾਨੂੰ ਇਕੱਠੇ ਹੋਣਾ ਪਏਗਾ। ਇਹ ਬੜੇ ਦਿਮਾਗ ਦੇ ਸ਼ਾਸਤਰ ਲੋਕ ਨੇ, ਜਿਹੜੇ ਲੋਕ ਇਸ ਤਰ੍ਹਾਂ ਆਪਣੇ ਬਲਬੂਤੇ ਤੇ ਆਪਣਾ ਹੱਕ ਸਮਝ ਕੇ ਦਫ਼ਤਰਾਂ ਦੇ ਵਿੱਚ ਕੰਮ ਮੰਗਦੇ ਆ। ਉਹਨਾਂ ਨੂੰ ਭਰੋਸੇ 'ਚ ਲੈ ਕੇ ਉਹਨਾਂ ਨਾਲ ਸੌਦਾਬਾਜ਼ੀ ਕਰਕੇ ਉਹਨਾਂ ਨੂੰ ਇਕੱਠਿਆਂ ਕਰਨ ਤੋਂ ਜਿਹੜਾ ਹੈਗਾ ਅਧੂਰਾ ਰੱਖਿਆ ਜਾਂਦਾ, ਲਾਲਚ ਦਿੱਤਾ ਜਾਂਦਾ। ਜਿਨ੍ਹਾਂ ਦਾ ਜ਼ਮੀਰ ਮਰਿਆ ਜਿਨ੍ਹਾਂ ਦਾ ਜ਼ਮੀਰ ਮਰਿਆ ਉਹ ਆਪਣੀ ਸਭਾ ਨੂੰ ਵੀ ਛੱਡ ਦਿੰਦੇ ਆ, ਉਹ ਇਹਨਾਂ ਨਾਲ ਸੈਟਿੰਗ ਕਰ ਲੈਂਦੇ ਆ। ਪਰ ਮੈਂ ਬੇਨਤੀ ਕਰੂੰਗਾ ਕਿ ਮਨਰੇਗਾ ਮਜ਼ਦੂਰਾਂ ਦਾ ਪੈਸਾ ਸੈਂਟਰ ਸਰਕਾਰ ਨੇ ਮਿੱਥਿਆ ਹੁੰਦਾ, ਇੰਨੇ ਕਰੋੜ ਰੁਪਈਆ ਮਨਰੇਗਾ ਮਜ਼ਦੂਰਾਂ ਦਾ ਪੈਸਾ ਹੈ, ਤਾਂ ਮਨਰੇਗਾ ਮਜ਼ਦੂਰਾਂ ਦੇ ਟਾਰਗੇਟ ਨੂੰ ਜਿਹੜਾ ਹੈਗਾ ਪੂਰਾ ਕਰਨਾ, ਉਹ ਮਨਰੇਗਾ ਮਜ਼ਦੂਰਾਂ ਦੇ ਘਰ 'ਚ ਪੈਸਾ ਆਣਾ ਚਾਹੀਦਾ। ਪਰ ਇਹ ਕਰਦੇ ਕੀ ਆ? ਖਾਤਾ ਆਧਾਰ ਕਾਰਡ ਮਜ਼ਦੂਰ ਦਾ ਲੱਗਾ ਹੁੰਦਾ ਤੇ ਜਿਹੜਾ ਪੈਸਾ ਕਢਾ ਕੇ ਲੈ ਜਾਂਦੇ ਆ ਪੰਚਾਇਤਾਂ ਤੇ ਨਾਲ ਚੇਅਰਮੈਨ, ਬੀਡੀਓ ਤੇ ਇਹ ਸਾਰੇ ਹੀ ਪੈਸੇ ਕਢਾ ਕੇ ਲੈ ਜਾਂਦੇ ਆ। ਇਹ ਮਨਰੇਗਾ ਮਜ਼ਦੂਰਾਂ ਦੀ ਚੋਰੀ ਹੋ ਰਹੀ ਆ।
ਪਰ ਮਨ ਆਪਦੀ ਜੇ ਤੁਸੀਂ ਚੋਰੀ ਬਚਾਉਣੀ ਆ ਤਾਂ ਫਿਰ ਤੁਹਾਨੂੰ ਆਪਣੇ ਆਪ ਨੂੰ ਮਹੀਨੇ 'ਚੋਂ ਇੱਕ ਵਾਰ ਇਕੱਠੇ ਹੋਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਕੋਈ ਔਖਾ ਵੀ ਇੱਕ ਵਾਰ ਇਕੱਠੇ ਹੋਣਾ? ਨਹੀਂ, ਨਹੀਂ ਹੋਣਾ। ਤਾਂ ਫਿਰ ਇਸ ਲਈ ਇਕੱਠੇ ਹੋਣ ਦੀ ਲੋੜ ਆ। ਜੇ ਤੁਸੀਂ ਇਕੱਠੇ ਹੋ ਜਾਓਗੇ ਤਾਂ ਮਨਰੇਗਾ ਤੁਹਾਡੀ ਲੱਗ ਚਾਲੂ ਹੋ ਜਾਏਗੀ। ਆਪਾਂ ਇਸ ਲੈਟਰ ਨੂੰ, ਆ ਜਿਹੜੀ ਐਡੀਸ਼ਨਲ ਡਿਪਟੀ ਕਮਿਸ਼ਨਰ ਦੀ ਲੈਟਰ ਆ, ਇਹਨੂੰ ਅਧੂਰੀ ਨਹੀਂ ਰੱਖਾਂਗੇ। ਅਸੀਂ ਪਹਿਲਾ ਇਕੱਠ ਕੀਤਾ ਸੀਗਾ ਬਲਾਕ ਮਮਦੋਟ 'ਚ, ਦੂਸਰਾ ਇਕੱਠ ਕੀਤਾ ਗੁਰੂ ਹਰਸਹਾਏ, ਤੀਸਰਾ ਇਕੱਠ ਕੀਤਾ ਫਿਰੋਜ਼ਪੁਰ ਤੇ ਆ ਚੌਥਾ ਇਕੱਠ ਤੁਹਾਡਾ ਹੈਗਾ ਕੱਲ ਖੁਰਦ ਬਲਾਕ 'ਚ। ਜੀਰੇ ਵੀ ਇੰਨੀ ਕੁ ਰਿਪੋਰਟ ਕਰਕੇ ਤਾਂ ਆ ਤੁਹਾਡੀਆਂ ਸਾਰੀਆਂ ਜਿਹੜੀਆਂ ਪਿੰਡ ਦੀਆਂ ਪਿੰਡਾਂ ਦੀਆਂ ਰਿਪੋਰਟਾਂ ਲੈ ਕੇ ਜਲਦੀ ਅਸੀਂ ਸਾਡਾ ਪੇਂਡੂ ਵਿਕਾਸ ਪੰਚਾਇਤ ਵਿਭਾਗ ਦਾ ਦਫ਼ਤਰ ਆ ਮੋਹਾਲੀ, ਉੱਥੇ ਇਹ ਰਿਪੋਰਟ ਲੈ ਕੇ ਜਾਣੀ ਆ। ਉਸ ਰਿਪੋਰਟ ਤੇ ਪਹਿਲੀ ਤਾਂ ਮੀਟਿੰਗ ਹੋਏਗੀ ਤੁਹਾਡੀਆਂ ਮੁਸ਼ਕਲਾਂ ਦੀ, ਦੂਸਰੀ ਫਿਰ ਮੀਟਿੰਗ ਹੋਏਗੀ, ਤੀਸਰਾ ਇਹ ਆ ਕਿ ਵਾਰੀ ਦੇ ਨਾਲ ਧਿਆਨ ਰੱਖਿਓ, ਵਾਰੀ ਦੇ ਨਾਲ ਇੱਕ ਪਿੰਡ ਚੋਂ ਪੰਜ ਪੰਜ ਬੰਦੇ ਜਾਣੇ ਆ, ਇੱਕ ਆਗੂ ਜਾਣਾ ਹੈ। ਤਾਂ ਪਹਿਲੀ ਮੀਟਿੰਗ ਹੋਏਗੀ, ਨਾਲੇ ਮੰਗ ਪੱਤਰ ਹੋਏਗਾ, ਫਿਰ ਉਸ ਤੋਂ ਬਾਅਦ ਉੱਥੋਂ ਦਾ ਹੈੱਡਕੁਆਟਰ ਦਾ ਵੀ ਆਪਾਂ ਘਿਰਾਓ ਕਰਨਾ। ਇੱਕ ਪਿੰਡ ਚੋਂ ਪੰਜ ਬੰਦੇ ਜਾਣਗੇ, ਵੀਹ ਪਿੰਡਾਂ ਚੋਂ ਆਪਾਂ ਪੰਜ ਪੰਜ ਬੰਦੇ ਲੈ ਗਏ ਤਾਂ ਉੱਥੇ ਆਪਾਂ ਘਿਰਾਓ ਕਰਨ ਜੋਗੇ ਹੋ ਜਾਣਾ। ਉੱਥੇ ਬਹੁਤ ਵੱਡੇ ਵੱਡੇ ਚੈਨਲਾਂ ਵਾਲੇ ਨੇ, ਉੱਥੇ ਜਦੋਂ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਤੁਹਾਨੂੰ ਇਨਸਾਫ ਦੀ ਜਿਹੜੀ ਮੰਗ ਹੈਗੀ ਮਿਲ ਸਕਦੀ ਹੈ। ਤਾਂ ਇਹਨੂੰ ਲਾਗੂ ਕਰਾਉਣਾ ਪਏਗਾ। ਤਾਂ ਇਸ ਦੇ ਸੰਬੰਧ ਵਿੱਚ ਅਸੀਂ ਜੀਰਾ ਦੀ ਰਿਪੋਰਟ ਜਿਹੜੀ ਹੋਗੀ ਉਸ ਤੋਂ ਬਾਅਦ ਤੁਹਾਨੂੰ ਟਾਈਮ ਦਵਾਂਗੇ। ਪਹਿਲੋਂ ਇੱਕ ਇੱਕ ਪਿੰਡ ਚੋਂ ਆਗੂ ਜਾਏਗਾ, ਉਹ ਆਪਣੀ ਮੁਸ਼ਕਲ ਤੇ ਨਾਲ ਆ ਪਿੰਡਾਂ ਦੀ ਮੁਸ਼ਕਲ ਦੱਸੂਗਾ। ਤਾਂ ਫਿਰ ਉਸ ਤੋਂ ਬਾਅਦ ਉੱਥੇ ਜਦੋਂ ਮੀਟਿੰਗ ਦਾ ਮਾਹੌਲ ਮੰਗਾਂਗੇ, ਉੱਥੇ ਪ੍ਰਸ਼ਾਸਨ ਜਾ ਕੇ ਗੱਲ ਸੁਣੇ ਸਾਡੇ ਨਾਲ, ਉਦੋਂ ਅਸੀਂ ਇੱਕ ਪਿੰਡ ਚੋਂ ਪੰਜ ਬੰਦੇ ਲਾਂਗੇ, ਵਾਰੀ ਨਾਲ ਬੰਦੇ ਲਾਂਗੇ, ਤਾਂ ਅੱਗੇ ਜਿਹੜਾ ਆਪਣਾ ਮਨਰੇਗਾ ਦਾ ਹੱਕ ਹੈਗਾ ਉਹ ਲਾਗੂ ਕਰਾਵਾਂਗੇ। ਮੈਂ ਬੇਨਤੀ ਕਰਦਾ ਕਿ ਪਿੰਡ ਵਾਸੀਆਂ ਨੂੰ, ਜਿਹੜੇ ਜਿਹੜੇ ਮਨਰੇਗਾ ਆਗੂ ਆ, ਉਹ ਇਸ ਗੱਲ ਤੇ ਧਿਆਨ ਦੇਣ। ਥੋੜੀ ਜਿਹੀ ਲੜਾਈ ਲੜ ਲਓ, ਥੋੜੀ ਜਿਹੀ ਲੜਾਈ ਲੜ ਲਓ ਔਰ ਬਹੁਤ ਵੱਡਾ ਡਿਸੀਜਨ ਲਿਆ ਹੋਇਆ ਆਪਣੀ ਪਾਰਟੀ ਨੇ ਅਤੇ ਆਪਣੇ ਦੋ ਕੇਸ ਫਿਰੋਜ਼ਪੁਰ 'ਚ ਲੱਗੇ ਆ, ਤੀਸਰਾ ਕੇਸ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਲਾਉਣ ਦੀ ਤਿਆਰੀ ਹੋ ਰਹੀ ਆ। ਇਹਨਾਂ ਨੂੰ ਕੋਰਟਾਂ 'ਚ ਵੀ ਖਿੱਚਾਂਗੇ। ਇਹ ਜਿਹੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ, ਉੱਥੇ ਜਵਾਬ ਦੇਣਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।